ਕੁਝ ਵੀ ਪਾਉਂਦੇ ਐ ਕਰਿਆ ਵੀ ਸਾਡੇ ਤਾਂ ਜਿਹੜਾ ਕਰਦਾ ਵੀ ਘੜੀ ਪਾਇਆ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਿਓ, ਆਪਣਾ ਕੰਮ ਚੱਲ ਰਿਹਾ, ਤੁਹਾਨੂੰ ਪਤਾ ਹੀ ਹੈ।
ਘੜੀ ਬਣ ਗਈ।
ਤੇ ਕੰਧਾਂ ਤਕਰੀਬਨ ਹੋ ਗਈਆਂ
ਕਲਾਕਾਰਾਂ ਨੂੰ ਲਿਆ ਕੇ ਦਿੱਤਾ ਚਾਂਦੀ ਹੋਰ ਕਰਾ ਉਹ ਚਾਂਦੀ
ਮੁਕੰਮਲ, ਤੇ ਇਹਦੇ ਵਿੱਚ ਹੁਣ ਲੋਕਟ ਪਾਊਗੀ।
ਹੁਣ ਤਾਂ ਵੱਡੇ ਪ੍ਰਾਹੁਣੇ ਨੂੰ ਅਸੀਂ ਕਹਿੰਦਾ ਕੁਛ ਨਹੀਂ ਪਾਇਆ ਨਹੀਂ ਘੜੀ। ਆਪਦੇ ਵੱਲੋਂ ਤਾਂ ਅਸੀਂ ਘੜੀ ਪਾਈ ਹੋਈ।
ਤੇ ਅਸੀਂ ਤੜਕੇ ਦੇ ਆ ਕੇ ਲੱਗ ਰਹੇ ਆਂਗੇ, ਠੀਕ ਆ।
ਉਹ ਤਾਂ ਬੁੜੇ ਨੇ ਕਰਿਆ ਪੰਗਾ। ਉਹਦਾ ਕਹਿੰਦਾ ਮੈਨੂੰ ਕਹਿੰਦਾ ਮੈਂ ਆਪੇ ਗੱਲ ਕਰੂੰਗਾ।
ਚਾਹ ਪੀ ਰਹੇ ਹਾਂ ਦਸ ਵਾਲੀ। ਤੇ ਆਹ ਦੇਖੋ ਪਹਿਲਾਂ ਕੀ ਹਾਲ ਸੀ ਇੱਥੇ ਬਾਬਿਓ, ਉੱਥੇ ਹੁਣ ਜਮਾਂ ਸਾਫ ਸਫਾਈਆ ਕਰੀ ਜਾਂਦੇ ਆ ਬਾਬਿਓ।
ਅਸੀਂ ਕਿਹਾ ਵੀ ਸਾਡੇ ਨਹੀਂ ਕਰਿਆ ਭਾਈ ਉਹਦਾ ਤਾਂ ਚਾਹੇ ਲੱਖ ਦੇ ਦਾ ਚਾਹੇ ਕੱਖ ਦੇ ਦਾ।
ਤੇ
ਆਪਦੇ ਵੱਲੋਂ ਅਸੀਂ ਘੜੀ ਹੋਈ ਪਾਈ।
ਸਾਫ ਸਫਾਈਆ ਕਰੀ ਜਾਂਦੇ ਆ ਬਾਬੋ। ਇੱਧਰੋਂ ਖੂੰਜੇ 'ਚ ਵੀ ਬਹੁਤ ਗੰਦ ਸੀਗਾ ਬਾਬੇ, ਉਹ ਵੀ ਸਾਰਾ ਤੜਕੇ ਦੇ ਲੱਗੇ ਪਏ ਆ, ਅੱਜ ਕੱਢੇ ਆ, ਕੱਢੀ ਜਾਂਦੇ ਆ।
ਅੰਮੀ ਤੇ ਬੁੜੀ
ਸਪੋਰਟ ਕਰਿਓ ਬਾਬਿਓ।
ਮੈਂ ਤਾਂ ਖਟ ਖਟ ਲਿਆਉਂ, ਖਟ ਖਟ ਪਾ ਕੇ ਨਾ ਨਾਲ ਪਾ ਕੇ ਐ ਪਾ ਕੇ ਆਟਾ ਪਾ ਕੇ ਸਾਰਾ।
ਗੁੱਗੇ ਬਾਬਾ ਗੁੱਗਾ ਜ਼ਹਿਰ ਪੀਰ ਦੇ ਨਾਂ ਤੇ ਵੀਡੀਓ ਬਣਾਈ ਹੈਗੀ ਬਾਬਿਓ। ਤੇ ਜੇ ਕਿਸੇ ਨੇ ਨਾ ਸ਼ੇਅਰ ਕਰੀ ਨਾ ਤੇ ਜਾਂ ਲਾਈਕ ਨਾ ਕੀਤਾ ਤਾਂ ਬਾਬੇ ਗੁੱਗਾ ਜ਼ਹਿਰ ਪੀਰ ਫਿਰ ਤੁਹਾਨੂੰ ਆਪ।
ਵੀਡੀਓ ਬਣ ਕੇ ਡੰਡਾ ਮਾਰਨਾ ਹਨਾ ਹਨਾ
ਓਕੇ ਭਰਾ, ਸਪੋਰਟ ਕਰਿਓ ਬਾਬਿਓ, ਸਪੋਰਟ ਕਰਿਆ ਕਰੋ ਬਾਬਿਓ।
ਵੀ ਬਣੀ ਆ।
ਟੈਲੈਂਟ ਹੁੰਦਾ ਨਾ ਬੰਦੇ ਦਾ, ਆਪੇ ਉੱਭਰ ਕੇ ਆਉਂਦਾ, ਅੱਜ ਨਹੀਂ ਤਾਂ ਕੱਲ੍ਹ ਨੂੰ, ਕੋਈ ਗੱਲ ਨਹੀਂ ਬਾਬਿਓ।
ਹਾਂ ਹਾਂ,
ਕੰਮ ਕਰਾਉਣਾ ਹੋਵੇ ਕਿਸੇ ਨੇ ਬਾਬਿਓ, ਨੰਬਰ ਉਨਾਸੀ ਜ਼ੀਰੋ ਸਤਾਰਾਂ ਸੱਠ ਤਿੰਨ ਸੌ ਛੇ।
ਚਾਰ ਕਰ ਰੋਟੀ ਵਾਸਤੇ, ਚਾਰ ਕਰ ਵਾਸਤੇ ਕਰਾਇਆ ਹਨਾ।
ਇਹ ਤਾਂ ਨਹੀਂ ਹੈਗਾ ਵੀ ਅਸੀਂ ਵਿਹਲੇ ਹਾਂ, ਗੱਲ ਕਰ ਵੀ ਐਂ ਗਾਹਾਂ ਗਾਹਾਂ ਟਾਈਮ ਰੱਖਿਆ ਜਾਂਦਾ ਬਾਬਿਓ।
ਕਹਿੰਦਾ ਮੁੜੇ ਨੂੰ ਪਾਣੀ ਕੱਖ ਨਹੀਂ
ਓਕੇ ਭਰਾ।